ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਦੇ ਰੇਲਵੇ ਸਟੇਸ਼ਨ ਤੇ ਇੱਕ ਵਿਅਕਤੀ ਦੀ ਲਾਸ਼ ਮਿਲਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ, ਜਿਸ ਦੀ ਸੂਚਨਾ ਜੀਆਰਪੀ ਪੁਲਿਸ ਨੂੰ ਦਿੱਤੀ ਗਈ। ਮੌਕੇ ਤੇ ਪਹੁੰਚੇ ਏਐਸਆਈ ਸ਼ਰਨਜੀਤ ਸਿੰਘ ਨੇ ਸਮੇਤ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਮੁਰਦਾ ਘਰ ਭੇਜ ਦਿੱਤਾ। ਵਿਅਕਤੀ ਦੀ ਪਹਿਚਾਣ ਲਈ ਲਾਸ਼ ਨੂੰ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ 72 ਘੰਟਿਆਂ ਲਈ ਰਖਵਾ ਦਿੱਤਾ ਗਿਆ ਹੈ। ਵਿਅਕਤੀ ਕੋਲੋਂ ਕੋਈ ਵੀ ਪਹਿਚਾਣ ਪੱਤਰ ਨਾ ਹੋਣ ਕਾਰਨ ਉਸ ਦੀ ਪਹਿਚਾਣ ਨਹੀਂ ਹੋ ਸਕੀ। ਇਸੇ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ ਏਐਸਆਈ ਸ਼ਰਨਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸਫਾਈ ਕਰਮਚਾਰੀਆਂ ਵੱਲੋਂ ਸੂਚਨਾ ਦਿੱਤੀ ਸੀ ਕਿ ਪਲੇਟਫਾਰਮ ਨੰਬਰ 2 ਤੇ ਕਿਸੇ ਅਣਪਛਾਤੇ ਵਿਅਕਤੀ ਦੀ ਲਾਸ਼ ਪਈ ਹੋਈ ਆ, ਜਿਸ ਤੋਂ ਬਾਅਦ ਉਹ ਤੁਰੰਤ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਦੱਸਿਆ ਕਿ ਮ੍ਰਿਤਕ ਵਿਅਕਤੀ ਕੋਲੋਂ ਕੋਈ ਵੀ ਕਾਗਜ਼ ਪੱਤਰ ਨਹੀਂ ਮਿਲੇ, ਜਿਸ ਕਾਰਨ ਉਸ ਦੀ ਪਹਿਚਾਣ ਨਹੀਂ ਹੋ ਸਕੀ। ਉਹਨਾਂ ਨੇ ਦੱਸਿਆ ਕਿ ਮ੍ਰਿਤਕ ਵਿਅਕਤੀ ਦੀ ਪਹਿਚਾਣ ਲਈ ਲਾਸ਼ ਨੂੰ ਫਗਵਾੜਾ ਦੇ ਸਿਵਲ ਹਸਪਤਾਲ ਦੇ ਮੁਰਦਾ ਘਰ ਵਿਖੇ 72 ਘੰਟਿਆਂ ਲਈ ਰਖਵਾ ਦਿੱਤਾ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਹਾਂਜੀ ਭਾਜੀ।
ਮੈਂ ਏਐਸਆਈ ਸ਼ਰਨਜੀਤ ਸਿੰਘ ਤੇ 1394 ਚੌਂਕੀ ਪਰ ਹਾਜ਼ਰ ਸੀ ਤੇ ਇੱਕ ਸਫਾਈ ਕਰਮਚਾਰੀ ਨੇ ਚੌਂਕੀ ਆ ਕੇ ਇਤਲਾਹ ਦਿੱਤੀ ਕਿ ਪਲੇਟਫਾਰਮ ਨੰਬਰ 2-3 ਤੇ ਫਗਵਾੜੇ ਕੋਈ ਵਿਅਕਤੀ ਪਿਆ ਆ, ਵੇਖਣ ਤੋਂ ਮਰਿਆ ਜਾਪਦਾ ਹੈ। ਤੇ ਇਸ ਇਤਲਾਹ ਤੇ ਮੈਂ ਆਪਣੇ ਸਾਥੀ ਕਰਮਚਾਰੀ ਹਮਰਾਹ ਲੈ ਕੇ ਮੌਕੇ ਤੇ ਪੁੱਜਾ। ਜੋ ਦੇਖਿਆ, ਵਿਅਕਤੀ ਕੋਈ ਭਿਖਾਰੀ ਟਾਈਪ ਨਹੀਂ, ਕੋਈ ਹੋਰ ਤਰ੍ਹਾਂ ਦਾ ਬੰਦਾ ਜਾਪਦਾ ਸੀ ਵੀ ਜਦ ਦੇਖਿਆ ਤਾਂ ਉਹ ਮੌਕੇ ਤੇ ਮਰਿਆ ਪਿਆ ਸੀ। ਤੇ ਇਸ ਇਤਲਾਹ ਤੇ ਅਸੀਂ ਗੱਡੀ ਬੁਲਾਈ, ਐਂਬੂਲੈਂਸ ਬੁਲਾ ਕੇ ਤੇ ਉਹ
ਉਹਦੇ ਮੌਕੇ ਤੋਂ ਕੋਈ ਉਹਦਾ ਕੋਈ ਸਮਾਨ ਵਗੈਰਾ ਜਾਂ ਕੋਈ ਪਹਿਚਾਣ?
ਨਹੀਂ, ਕੋਈ ਨਹੀਂ ਭਾਜੀ, ਉਹਨੂੰ ਕੁਛ ਨਹੀਂ ਮਿਲਿਆ ਉਹਦਾ ਮੌਕੇ ਤੋਂ।
ਕੋਈ ਆਧਾਰ ਕਾਰਡ ਵਗੈਰਾ ਜੀ?
ਨਹੀਂ, ਕੁਛ ਨਹੀਂ ਮਿਲਿਆ।
ਕਿੰਨੀ ਕੁ ਉਮਰ ਦੇ ਲੱਗਦੇ ਦੇਖਣ ਨੂੰ?
ਕਰੀਬ 45-50 ਸਾਲ ਦੇ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਫਿਰ?
194 NBSS।
ਤੇ ਡੈੱਡ ਬੋਡੀ ਜੀ?
ਇਹ ਸਿਵਲ ਹਸਪਤਾਲ ਏਸੀ ਮੋਚਰੀ ਚ ਬਰਾਏ ਸ਼ਨਾਖਤ 72 ਘੰਟੇ ਰਖਵਾਵਾਂਗੇ ਤੇ
ਜੇ ਕਿਸੇ ਨੂੰ ਪਹਿਚਾਣ ਹੁੰਦੀ ਤਾਂ ਉਹ ਕਿੱਥੇ?
ਹਾਂ, ਮੇਰਾ ਨੰਬਰ ਨੋਟ ਕਰ ਲਓ, ਏਐਸਆਈ ਸ਼ਰਨਜੀਤ ਸਿੰਘ 1394, 98156 76282 ਮੇਰਾ ਨੰਬਰ ਹੈ, 98156 76282।
ਤੇ ਉਹ ਤੁਹਾਡੇ ਨਾਲ ਇਤਲਾਹ ਕਰ ਸਕਦਾ?
ਹਾਂ, ਮੇਰੇ ਨਾਲ ਸੰਪਰਕ ਕਰ ਸਕਦਾ ਕਿਸ ਟਾਈਮ ਵੀ। 72 ਘੰਟੇ ਲਈ ਅਸੀਂ ਮੋਚਰੀ ਰਖਵਾ ਦਿੱਤਾ।